ਦੋਸਤੋ, ਅੱਜ ਦਾ ਸਵਾਲ ਬਹੁਤ ਦਿਲਚਸਪ ਆ, ਜੋ ਤੁਸੀਂ ਬਾਰ-ਬਾਰ ਕਿਸੇ ਸੋਸ਼ਲ ਮੀਡੀਆ ਤੇ ਸੁਣਿਆ ਜਾਂ ਪੜ੍ਹਿਆ ਹੋਏਗਾ ਤੇ ਅੱਜ ਵੀ ਬਾਰ-ਬਾਰ ਕਈ ਵਾਰ ਇਹ ਸੁਣਨ ਨੂੰ ਮਿਲਦਾ ਆ। ਉਹ ਸਵਾਲ ਇਹ ਆ ਕਿ ਜੱਟ ਕੌਮ ਨੇ ਜ਼ਮੀਨਾਂ ਕਿਵੇਂ ਬਣਾਈਆਂ? ਇਹਦਾ ਜਵਾਬ ਸਮਾਜਿਕ, ਇਤਿਹਾਸਿਕ ਤੇ ਆਰਥਿਕ ਪੱਖ ਨਾਲ ਜੁੜਿਆ ਹੋਇਆ ਆ, ਜੋ ਅੱਜ ਆਪਾਂ ਤੁਹਾਨੂੰ ਵਿਸਥਾਰ ਨਾਲ ਦੱਸਾਂਗੇ। ਜੱਟ ਕੌਮ ਦਾ ਇਤਿਹਾਸ ਬਹੁਤ ਪੁਰਾਣਾ ਹੈ। ਇਤਿਹਾਸਕਾਰਾਂ ਦੇ ਮੁਤਾਬਕ ਜੱਟ ਜੁਗਾਂ ਜੁਗਾਂ ਤੋਂ ਕਿਸਾਨੀ ਨਾਲ ਜੁੜੀ ਕੌਮ ਹੈ, ਜਿਨ੍ਹਾਂ ਦਾ ਵਸੇਬਾ ਪੰਜਾਬ, ਹਰਿਆਣਾ, ਰਾਜਸਥਾਨ ਤੇ ਪੱਛਮੀ ਉੱਤਰ ਪ੍ਰਦੇਸ਼ ਵਿੱਚ ਰਿਹਾ ਹੈ। ਜੱਟਾਂ ਨੇ ਬੇਕਾਰ ਜਾਂ ਪੱਥਰੀਲੀ ਜ਼ਮੀਨ ਨੂੰ ਆਪਣੀਆਂ ਪੀੜ੍ਹੀਆਂ ਦਰ ਪੀੜ੍ਹੀਆਂ ਦੀ ਮਿਹਨਤ ਨਾਲ ਉਪਜਾਊ ਬਣਾਉਣ ਤੇ ਆਪਣੇ ਖੂਨ ਪਸੀਨੇ ਦੀ ਮਿਹਨਤ, ਤਜਰਬੇ ਅਤੇ ਖੇਤੀ ਦੀ ਸਮਝ ਨਾਲ ਇਲਾਕੇ ਵਿੱਚ ਜ਼ਮੀਨੀ ਹੱਕ ਕਾਇਮ ਕੀਤਾ। ਬੰਜਰ ਤੇ ਬੇਆਬਾਦ ਪਈ ਧਰਤੀ ਨੂੰ ਖੇਤਾਂ ਵਿੱਚ ਬਦਲਿਆ। ਸਖ਼ਤ ਮਿਹਨਤ ਨਾਲ ਨਹਿਰਾਂ ਤੇ ਖੂਹ ਖੋਦ ਕੇ ਸਿੰਚਾਈ ਪ੍ਰਣਾਲੀ ਬਣਾਈ। ਆਪਣੀ ਸੂਝ ਬੂਝ ਦਾ ਪ੍ਰਮਾਣ ਦਿੰਦੇ ਹੋਏ ਖੇਤੀ ਦੀਆਂ ਨਵੀਆਂ ਤਕਨੀਕਾਂ ਵਰਤੀਆਂ ਤੇ ਖੇਤੀ ਦੀ ਪੈਦਾਵਾਰ ਵਧਾਈ। ਕਈ ਖੇਤਰਾਂ ਵਿੱਚ ਜੱਟਾਂ ਨੇ ਹਕੂਮਤਾਂ ਵੀ ਕਾਇਮ ਕੀਤੀਆਂ। ਜੱਟਾਂ ਨੇ ਰਾਤਾਂ ਜਾਗ ਕੇ ਸੁਪਨੇ ਬੁਣੇ, ਧੁੱਪ ਵਿੱਚ ਪਸੀਨਾ ਵਹਾਇਆ। ਪਰ ਉਸ ਦੇ ਫਲਸਰੂਪ ਜੱਟ ਨਾਲ ਈਰਖਾ ਨਹੀਂ, ਜੱਟ ਦਾ ਸਤਿਕਾਰ ਬਣਦਾ ਹੈ। ਪਰ ਜੱਟ ਦਾ ਗੁਨਾਹ ਕੀ ਹੈ? ਕਿਉਂ ਕਈ ਲੋਕ ਜੱਟ ਸ਼ਬਦ ਨਾਲ ਨਫ਼ਰਤ ਕਰਦੇ ਹਨ? ਕਿਉਂ ਕਈ ਲੋਕਾਂ ਨੂੰ ਜੱਟ ਸ਼ਬਦ ਚੁੱਭਦਾ ਹੈ? ਜੇਕਰ ਸਮਝੀਏ ਤਾਂ ਅਜੋਕੇ ਸਮੇਂ ਦਾ ਜੱਟਵਾਦ ਕਿਸੇ ਜੱਟ ਨੇ ਆਪ ਨਹੀਂ ਉਭਾਰਿਆ। ਇਹ ਜੱਟ ਕੌਮ ਦੀ ਯੁਗਾਂ ਯੁਗਾਂ ਦੀ ਕੀਤੀ ਕਮਾਈ ਹੈ। ਜੱਟ ਸੱਚੀ ਮਿਹਨਤ, ਕਿਰਤ ਤੇ ਲਗਨ ਦਾ ਪ੍ਰਤੀਕ ਹੈ। ਛਲ ਕਪਟ ਤੋਂ ਦੂਰ ਹੈ, ਠੱਗੀ ਤੋਂ ਨਿਰਲੇਪ ਹੈ। ਪਸੀਨਾ ਵਹਾ ਕੇ ਘਰ ਚਲਾਉਣ ਵਾਲੇ ਇਨਸਾਨ ਨੂੰ ਜੱਟ ਕਹਿੰਦੇ ਹਨ। ਆਪਣੀ ਤੇ ਦੇਸ਼ ਦੀ ਹੋਂਦ ਬਚਾਉਣ ਲਈ ਕਈ ਵਾਰ ਜੰਗਾਂ ਲੜੀਆਂ, ਆਜ਼ਾਦੀ ਦੀ ਲੜਾਈ ਵਿੱਚ ਮੋਹਰੀ ਬਣ ਕੇ ਕੁਰਬਾਨੀਆਂ ਦਿੱਤੀਆਂ। ਵੰਡ ਵੇਲੇ ਆਪਣੀਆਂ ਜ਼ਮੀਨਾਂ ਛੱਡ ਕੇ 1947 ਤੋਂ ਅੱਜ ਤੱਕ ਸਰਹੱਦਾਂ ਤੇ ਖੂਨ ਦੇ ਕੇ ਦੇਸ਼ ਦੀ ਰੱਖਿਆ ਕੀਤੀ, ਉਹ ਜੱਟ ਹੀ ਹੈ। ਫਿਰ ਦੱਸੋ, ਜੱਟ ਦਾ ਗੁਨਾਹ ਕਿੱਥੇ ਹੈ? ਕਿਉਂ ਜੱਟ ਸ਼ਬਦ ਕਈਆਂ ਦੇ ਚੁੱਭਦਾ ਹੈ? ਇਹ ਸਿਰਫ਼ ਮਾਲਕ ਬਣਨ ਦੀ ਗੱਲ ਨਹੀਂ, ਬਲਕਿ ਮਿਹਨਤ, ਧਰਤੀ ਨਾਲ ਪਿਆਰ ਅਤੇ ਆਪਣੀ ਪਹਿਚਾਣ ਕਾਇਮ ਕਰਨ ਦੀ ਗੱਲ ਸੀ। ਜੱਟਾਂ ਨੇ ਜ਼ਮੀਨ ਨਾਲ ਆਪਣੀ ਪਹਿਚਾਣ, ਆਰਥਿਕ ਤਾਕਤ ਤੇ ਸੱਭਿਆਚਾਰ ਬਣਾਇਆ। ਸੋ ਸਾਡੀ ਵੀਡੀਓ ਅਗਰ ਚੰਗੀ ਲੱਗੀ ਹੋਵੇ ਤਾਂ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।